वरहरा ओंकार वाहिगुरु जी, जी की फतेह श्री भगवती जी वार श्री भगवती जी की पातशाही दसवीं ਪ੍ਰਥਮ ਪਗਉਤੀ ਸਿਮਰਕਾ ਗੁਰੂ ਨਾਨਕ ਨੰਦਿਆਏ ਫਿਰੰਗਤ ਗੁਰਤਾ ਬਦਾਸ ਰਾਮਦਾਸਾ ਹੋਈ ਸਹਾਈ ਅਰਜਨ ਹਰਗੋਬਿੰਦ ਨਾਮ ਸਿਮਰੰ ਸ਼੍ਰੀ ਹਰਰਾਈ ਸ਼੍ਰੀ ਹਰਕ੍ਰਿਸ਼ਨ ਤੇ ਆਈਐ ਜਿਸ ਡਿਠੇ ਸ਼ਬਦ ਭਜਾਈ ਤੇਗ ਬਹਾਦਰ ਸਿਮਰੈ ਹਰਨਾਮ ਨਿਦਿਆਵੈ ਤਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਂ ਹੋਏ ਸਹਾਏ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਦਾਰ ਦਰ ਧਿਆਨ ਫਰ ਕੇ ਖਾਲਸਾ ਜੀ ਵੱਲ ਜੀ ਆਇਆਂ ਨੂੰ ਪੰਜਾਂ ਪਿਆਰਿਆਂ ਚ ਹਸ ਸਹਜ ਆਦਿਆਂ ਚ ਅਲਗ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨਾ ਨਾਮ ਜਪਿਆ ਵੰਡ ਛਕਿਆ ਦੀ ਚਲਾਈ ਤੇ ਗੁਆਹ ਦੇਖ ਕੇ ਇਹਨਾਂ ਡੱਠ ਕੀਤਾ ਤਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰ ਕੇ ਖਾਲਸਾ ਜੀਵਨ ਜੀ ਹਾਏ ਹੋ ਜਿਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ-ਬੰਦ ਟੁਟਾਏ ਕੋਪੜੀਆਂ ਲਹਾਾਈਆਂ ਚਰਖਰੀਆਂ ਤੇ ਚੜਿਆਰਿਆਂ ਨਾਲ ਚਿਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਜਣ ਵੰ

ਆਵੇ ਜਿੱਥੇ ਤੇ ਆਵੇ ਜਿੱਥੇ ਆਉਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਕਹਾਂ ਰਸ਼ਿਆ ਰਾਇ ਦੇ ਤੇ ਗੁਫਤ ਹੈ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਵਾਲੇ ਬੋਲ ਜੀ ਸੇਖਾਂ ਨੂੰ ਸਿੱਖੀ ਦਾਨ ਕੇ ਇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਪ੍ਰਸਾਦਾਨ ਦਾਨ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਜਮਕੀਆਂ ਚੰਡੇ ਗੁੰਗੇ ਯੁਗੋ ਯੁਗੇ ਆਟਾਲ ਧਰਮ ਦਾ ਅਕਾਰ ਬਲੋ ਜੀ ਧਰਮਨੀਵਾ ਮਤਿ ਉੱਚੀ ਮਤਬਤ ਦੇ ਰੱਖੀ ਆਪਵਾਹੇ ਦੁਜੀ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜਿਉ sire nankana sahib ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਹੁਲੇ ਦਰਸ਼ਨ ਦਿਦਾਂ ਤੇ ਸਿਵ ਸੰਭਲ ਦਾ দান ਖਾਲਸਾ ਜਿਨ ਬਖਸ਼ੂ ਹੇ ਨਿਮਾਣਿਆਂ ਦੇ ਮਾ ਨੇਤਾਣਿਆਂ ਦੇ ਤਾ ਨਿਓਟਿਆਂ ਦੀ ਓਟ ਪਤਤ ਪਾਵਨ ਕਿਰਪਾ ਨਿਧਾਨ ਭਗਤ ਵਸੋ ਜੁਗ ਜੁਗ ਅਕਾਲ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆ ਪੰਜੀਆਂ ਦੇ ਪਾਵਨ ਪਵਿੱਤਰ ਹਜੂਰੀ ਅੰਦਰ ਸਮੂਹ ਸੰਗਤ ਵੱਲੋਂ ਅਰਦਾਸ ਦੇਂਤੀ ਹੈ ਜੀ ਚਾਰ ਬਹਿਰ ਰੈਣ ਆਪਦੀਆਂ ਦੇ ਬਾਣੇ ਅੰਦਰ ਬਤੀਤ ਹੋਈ ਹੈ ਕੋਟਾਨ ਕੋਟ ਸ਼ੁਕਰਾਨ ਹੈ ਜੀ ਚਾਰ ਬਹਿਰ ਜੋ ਦਿਨ ਆਇਆ ਆਪ ਜੀਆਂ ਦੇ ਬਾਣੇ ਅੰਦਰ ਸੇਵਾ ਸਿਮਰਨ ਵਿੱਚ ਬਤੀਤ ਕਰਵਾ ਲੈਣਾ ਜੀ ਇਸ ਸਮੇਂ ਧੰਤ ਧੰ ਅਰਸ਼ੀਤ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਬਾਰੰਦਰਾਜ ਜੀ ਆ ਦੇ ਸੋਹਣੇ ਸਿੰਘਾਸਨ ਤਿਆਰ ਹਨ ਸਭੋ ਸੰਗਤਾਂ ਨੂੰ ਪ੍ਰਕਾਸ਼ ਨਾਨਕ ਰੂਪ ਹੋ ਕਰਕੇ دیدار ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਉਪਦੇਸ਼ ਦੁਆਰਾ ਨੇਹਾ ਨੇਹਾ ਕਰੋ ਜੀ ਸਮੋਹ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਪੇਟਾਂ ਮੰਦਰ ਪ੍ਰਮਾਣ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਸ਼ੋਭ ਪਾਵਨਾ ਗੁਰਮਤ ਅਨਸਾਰ ਪੂਰਨ ਕਰਨੀਆਂ ਸ਼ੁਰੂਆਤ ਦੇ ਕਾਰਜ ਰਾਸ ਕਰਨੇ ਜੀ ਇਸ ਸਮੇਂ ਪ੍ਰਕਾਸ਼ ਅਸਥਾਨ ਲਈ ਚਾਲੇ ਪਾਉਂਦੀ ਆਗਿਆ ਬਖਸ਼ੋ ਰਸਤੇ ਵਿੱਚ ਅੰਗ ਸੰਗ ਸਹਾਇ ਹੋਣਾ ਜੀ ਸੇ ਬਾਰੇ ਮੈ ਲੋ ਜਿਨਾਂ ਦੇ ਮਿਲਿਆ ਆਪ ਜੀ ਦਾ ਨਾਮ ਚੇਤਿਆਵੇ ਨਾਨਕ ਨਾਮ ਛੜ ਦੇ ਤੜਾ ਤੇਰੇ ਬਾਣੇ ਸਰਬੱਤ ਦਾ ਭਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬਲੇ ਸੋ ਨਿਹਾਲ Dois, eu